ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ Punjab ਪੁਲਿਸ ਪੂਰੀ ਤਰ੍ਹਾਂ ਚੌਕਸ ਹੈ। ਸ਼ਹਿਰਾਂ ਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ, ਕਿਉਂਕਿ ਆਜ਼ਾਦੀ ਦਾ ਦਿਹਾੜਾ, ਕਿਉਂਕਿ ਬੋਰਡਰ ਦੇ ਨਾਲ ਹਰਿਆਣਾ ਦੇ ਨਾਲ ਲੱਗਦਾ, ਇੱਥੇ ਕੋਈ ਕਿਸ ਤਰ੍ਹਾਂ ਸ਼ਰਾਰਤੀ ਅਨਸਰ ਕੋਈ ਵਿਅਕਤੀ ਨਾ ਕਰ ਸਕੇ। Punjab ਪੁਲਿਸ ਦੇ ਜਵਾਨ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਫਲੈਗ ਮਾਰਚ ਕਰ ਰਹੇ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਔਰ ਉਸਕੇ ਤਹਿਤ ਹੀ Punjab ਪੁਲਿਸ ਕੇ ਜਵਾਨ ਲਗਾਤਾਰ ਸ਼ਹਿਰ ਦੇ ਵਿੱਚ ਵੱਖ-ਵੱਖ ਜਿਹੜੇ ਬਾਜ਼ਾਰ ਹੈ ਉਨ ਬਾਜ਼ਾਰਾਂ ਦੇ ਵਿੱਚ ਜਾ ਰਹੇ ਹੈ। ਔਰ ਤੁਸੀਂ ਦੇਖ ਰਹੇ ਹੋ ਵੀ ਗੱਡੀਆਂ ਦੇ ਰਾਹੀਂ ਸ਼ਹਿਰ ਦੇ ਵਿੱਚ ਗੱਡੀਆਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਕੋਈ ਵੀ ਅਨਸਰ ਗੜਬੜ ਨਾ ਕਰੇ।
ਹਾਂਜੀ ਹਾਂਜੀ ਇਹ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਸਮੇਤ ਦੋਵੇਂ ਐਸਐਚਓ ਸਾਹਿਬਾਨ ਸਿਟੀ ਦੇ ਸਦਰ ਸਮਾਣਾ ਸਾਡੇ ਨਾਲ ਨੇ, ਦੋਵੇਂ ਇੰਸਪੈਕਟਰ ਸਾਹਿਬ, ਤੇ ਅਸੀਂ ਲੋਕਾਂ ਵਿੱਚ, ਪਬਲਿਕ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ independence day ਪਰਸੋਂ ਹੀ ਹੈ, ਅੱਜ ਰਿਹਰਸਲਸ ਵੀ ਹੋ ਕੇ ਹਟੀਆਂ ਜਿਹੜੀ ਪਰੇਡ ਹੋਣੀ ਹੈ, ਤੇ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵਿੱਚ ਤੇ ਹੌਟਸਪੌਟ ਏਰੀਆਜ਼ ਦੇ ਵਿੱਚ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ।
ਠੀਕ ਹੈ। ਕਿੰਨੇ ਕੁ ਮੁਲਾਜ਼ਮ ਪਿੰਡ ਜਿਸੇ ਪਿੰਡਾਂ ਦੇ ਵਿੱਚ ਵੀ ਪੈਟਰੋਲਿੰਗ ਹੋਏਗੀ, ਮਤਲਬ ਰੱਖੋਗੇ?
ਇਹ ਜੀ ਦਿਨ ਰਾਤ ਹੀ ਚੱਲਦੀ ਹੁੰਦੀ ਹੈ। ਅੱਗੇ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਦੇਰ ਰਾਤ ਤੇ ਅਰਲੀ ਮਾਰਨਿੰਗ ਨਿਕਲਦੀਆਂ ਨੇ, ਤੇ ਅਸੀਂ ਆਈ ਅਲਰਟ ਹੋ ਕੇ ਮੁਸਤੈਦੀ ਨਾਲ ਪੂਰੀ ਆਪਣੀ ਡਿਊਟੀ ਨਿਭਾਵਾਂਗੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.